ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਟਾਈਮ ਹੋ ਚੁੱਕਾ 9:30 ਦਾ। ਹਾਂਜੀ ਭਾਜੀ, ਦੁੱਧ ਨਹੀਂ ਆਇਆ ਜੀ? ਕਾਕਾ ਵੀ ਉੱਠ ਗਿਆ, ਬਾਊ ਸਾਡਾ ਹੁਣੇ ਉੱਠਿਆ ਵੀ। ਬੱਗੂ, ਨੀਨੀ ਆਈ ਹੈ, ਨੀਨੀ ਆਈ ਕਾਕੇ ਨੂੰ। ਇੱਧਰ ਡੇ ਬਿਲਡਿੰਗ ਕਰ ਆ, ਪੱਤੀ ਜੀ ਲੱਥ ਗਈ।
ਇੱਧਰ ਆਏ ਮੇਰੀ ਭਾਬੀ ਤੇ ਮੈਂ ਬਣਾਈ ਚਾਹ ਤੇ ਨਾਲ ਬਿਸਕੁਟ, ਤੇ ਫਤਿਹ ਸੌਂ ਗਿਆ ਹੈ। ਇਹ ਸਵਾਲਣ ਡੇ, ਇਹਨਾਂ ਦੀ ਅੱਜ ਡਿਊਟੀ ਲੱਗੀ ਸੌਣ ਦੀ। ਤੇ ਇਹ ਆਏ ਇਹ ਲੈਸਿਸ ਲਾਉਣ, ਤੇ ਮੈਂ ਕਿਹਾ ਚਲੋ Facial ਵੀ ਕਰ ਦਿਓ, ਮੰਗਾਇਆ ਸੀਗਾ। ਪਹਿਲਾਂ ਫੇਰੇ ਬੜੇ ਵੱਜਦੇ, ਚੇਅਰ ਲੈਣਗੇ, ਕਦੇ ਚਾਹ ਬਣਾ ਲਓ, ਇਦਾਂ ਹੀ।
ਇਹ ਤੇ ਹੋਣਾ ਨਹੀਂ ਵਿੱਚ ਜ਼ਿਆਦਾ।
ਪਹਿਲਾਂ ਤਾਂ ਮੈਂ ਕੱਪੜੇ ਧੋਤੇ ਤੇ ਬੱਦਲ ਜਿਹਾ ਆਇਆ, ਕਹਿੰਦੇ ਅੱਜ ਨਾ ਧੋ ਵੀ, ਐਵੇਂ ਲੱਗੀ ਆ।
ਇੰਨੇ ਕੀ ਥੋੜੇ ਹੀ।
ਆਹੋ, ਇੰਨੇ ਕੀ ਤੇ ਥੋੜੇ ਜਿਹੇ ਮਸ਼ੀਨ 'ਚ ਪਏ, ਮੈਂ ਕਿਹਾ ਰਾਤ ਨੂੰ ਹੁਣ ਕੱਢਾਂਗੇ।
ਹਾਂ, ਅੱਜ ਬੱਦਲ ਜਿਹਾ ਹੋਇਆ, ਧੁੱਪ ਨੀ।
ਬੱਦਲ ਹੋਇਆ, ਧੁੱਪ ਨਹੀਂ ਲੱਗੀ ਅੱਜ।
ਹੂੰ।
ਮਿਸਤਰੀ ਵੀ ਵਿਚਾਰੇ ਲੱਗੇ। ਹੋਰ ਦੀਪ ਠੀਕ ਹਰਗੁਣ ਸਾਰੇ?
ਵਧੀਆ, ਸਾਰੇ ਵਧੀਆ।
ਫਤਿਹ ਵੀ ਉੱਠ ਗਿਆ ਕਿਉਂ ਨੀਨੀ ਕਰ ਲਈ ਫਤਿਹ ਨੇ ਵੀ। ਇਹਦੇ ਕੱਪੜੇ ਜਿਹੜੇ ਚੁੱਕੇ ਜਾਣ ਡਏ।
ਰੱਖ ਲਿਆ ਮੈਂ ਸਾਰਾ ਸਮਾਨ।
ਕਿਆ? ਉੱਠ ਗਿਆ, ਉੱਠ ਗਿਆ। ਕਿਆ ਨੀਨੀ ਪੂਰੀ ਹੋ ਗਈ? ਨੀਨੀ ਪੂਰੀ ਕਰ ਲਈ। ਹੱਸਦਾ ਵੇਖਣ ਡਿਆ।
ਹੋ ਗਿਆ Facial, ਹੋ ਗਿਆ ਰੰਗ ਸਾਫ਼।
ਹੋ ਗਿਆ ਸਾਫ਼। ਉਹ ਹੁੰਦਾ ਨਾ ਦੀਪ, ਉਹਨੇ ਕਹਿਣਾ ਰੰਗ ਗੋਰਾ ਹੋ ਗਿਆ।
ਸਰੋਂ ਤੇਲ ਦਾ ਰੰਗ ਗੋਰਾ।
ਉਹਨੇ ਤਾਂ ਚੰਗਾ ਹਾਸਾ ਪਾਉਣਾ ਸੀ।
ਹਾਂ,
ਤੇ ਹਫਤਾ ਹੋ ਚੱਲਿਆ ਪਰ ਉੱਗਿਆ ਅਜੇ ਕੁਛ ਵੀ ਨਹੀਂਗਾ।
ਪਾਪਾ ਕੋਲ ਲਵਾਉਣੇ।
ਸ਼ਾਇਦ ਉੱਗ ਹੀ ਜਾਵੇ,
ਹਾਂ, ਉੱਗ ਜਾਣਾ ਵਾ।
ਟਾਈਮ ਲੱਗ ਜਾਣਾ ਅਜੇ।
ਧਨੀਆ ਵਗੈਰਾ ਵੀ ਲਾਇਆ?
ਨਹੀਂ, ਸਾਰੇ ਫਲਾਵਰ ਹੀ ਲਾਏ ਫਿਲਹਾਲ,
ਅੱਛਾ, ਫਲਾਵਰ ਵੀ।
ਮੈਂ ਤੇ ਮਿਕਸ ਮੰਗਾਏ ਸਾਰੇ, ਬੜੇ ਵਧੀਆ ਆਏ।
ਹੂੰ,
ਪਰ ਹੁਣ
ਪਰ ਇਹ ਤੱਕ
ਜਦੋਂ ਹੋਏ ਫੇਰ ਸੋਹਣੇ ਲੱਗਣੇ ਆ ਨਾ।
ਨਹੀਂ ਡਏ
ਮੈਨੂੰ ਲੱਗਦਾ ਉਹ ਦਾਬਾਂ ਲਿਆਉਣੀਆਂ ਪੈਣੀਆਂ ਨਰਸਰੀ 'ਚ ਜਾ ਕੇ, ਇੱਥੇ ਹੋਣਾ ਨਹੀਂ ਕੁਝ ਵੀ।
ਆਹ ਦੋ ਗੁਲਾਬ ਦੇ ਇੱਧਰ ਲਾਈਆਂ ਟਹਿਣੀਆਂ।
ਹਾਂ, ਆਹ ਵਾਲਾ ਚਾਰਜਰ ਹੈਗਾ ਤੁਹਾਡੇ ਕੋਲ?
ਲੈ ਵੀ
ਚਾਰਜਰ ਲੀਡ ਹੈਗੀ ਆ ਕਿ?
Facial ਕਰ ਲਿਆ ਨਾ ਤੇ ਹੁਣ ਲੱਗੇ ਲਾਉਣ, ਕੀ ਲੱਗੇ ਲਾਉਣ ਭਲਾ?
ਲੈਸ਼ਿਜ਼। ਆਹ ਵੇਖਿਓ ਜੀਜੂ, ਲਾਇਓ।
ਪਲਕਾਂ ਕਹਿ ਦੋ ਪੰਜਾਬੀ 'ਚ, ਪਲਕਾਂ ਲੱਗਣਗੀਆਂ।
ਲੱਗਦੀ ਤਾਂ ਨਹੀਂ ਨਾ ਕੋਈ? ਠੀਕ ਹੈ।
ਫਾਈਨਲ ਹੋ ਗਿਆ ਹੈ। ਆਹ ਮਸ਼ੀਨ ਜੀ ਵੱਖਰੀ ਹੈ ਕਿ ਹਵਾ ਮਾਰਨ ਵਾਸਤੇ?
ਹਾਂ, ਗਲੂ ਸਪੰਜ। ਚਲੋ, ਵੇਖਿਓ।
ਐਨ ਵਿਖਾ ਪਹਿਲਾਂ ਮੈਨੂੰ। ਠੀਕ ਲੱਗੀਆਂ। ਮੈਨੂੰ ਲੱਭਣ ਨਹੀਂ ਡਈਆਂ।
ਠੀਕ ਹੈ। ਹਾਲੇ ਇੱਕ ਦੋ ਦਿਨ ਚ ਜਿਵੇਂ ਉਹ ਗਲੂ ਚਿਪਕੀ ਹੁੰਦੀ ਨਾ, ਉਹ ਫਿਰ ਅਲੱਗ-ਅਲੱਗ ਹੋ ਜਾਂਦੀਆਂ।
ਹਾਂ, ਠੀਕ।
ਹਾਂ, ਸਾਰੀਆਂ ਲੱਗ ਬੰਦ ਕਰੋ।
ਵਿਖਾ ਐਨ। ਆ ਕੀ ਲਾਇਆ ਉੱਤੇ ਸਿਰ ਤੇ?
ਆਹੀ ਲੈ।
ਲੈ ਮੇਰੇ ਵੀਰਿਓ, ਦਾਲ ਚੌਲ ਜਿਵੇਂ ਕਿ ਤੁਸੀਂ ਨੇ ਕਦੀ ਵੇਖੇ ਨਹੀਂ, ਅੱਜ ਮੈਂ ਤੁਹਾਨੂੰ ਵਿਖਾ ਦਿਆਂ। ਇਹ ਤੁਹਾਡੀ ਗੱਲ ਕਰ ਰਿਹਾ ਵਾਂ, ਤੁਸੀਂ ਵੇਖੇ ਨਹੀਂ ਨਾ ਕਦੀ, ਮੈਂ ਕਿਹਾ ਤੁਹਾਨੂੰ ਵਿਖਾ ਦਈਏ ਦਾਲ ਚੌਲ।
ਲੈ ਫਤਿਹ।
ਖਾਓ ਖਾਓ, ਖਾ ਲੈਂਦਾ ਸਮੱਗਰੀ ਮਾੜੀ ਮੋਟੀ। ਸੰਦੀਪ ਵੀ ਖਾਣ ਡਈ।
ਸਬਜ਼ੀ ਤੋਂ ਇਲਾਵਾ।
ਸਬਜ਼ੀ ਨਹੀਂ ਖਾਂਦਾ? ਕੀ ਗੱਲ ਆ? ਨਰਮ ਨਰਮ ਚੀਜ਼ਾਂ ਖਾਂਦਾ ਨਾ, ਬੋਟਾ ਨਹੀਂ। ਹੈਂ?
ਦਾਲਾਂ।
ਦਾਣਾ, ਦਾਣਾ ਸੱਚਾ ਨਹੀਂ, ਦਾਣਾ ਨਹੀਂ। ਕਹ ਸੁੱਖੀ ਸੰਦੀ ਬੋਟਾ ਗਏ ਤੂੰ ਤੇ ਮੈਂ ਪਤਾ ਪਿੱਛੇ ਚਲ ਗਿਆ ਤੇ।
ਰੋਟੀ ਰਾਟੀ ਆਪਾਂ ਛਕ ਲਈ ਏ।
ਤੁਹਾਡਾ ਮੁੰਡਾ ਆਉਂਦਾ ਵਜਾਉਂਦਾ, ਮੈਂ ਕਿਹਾ welcome ਕਰਦੇ ਆ ਜਦੋਂ ਮੈਂ ਆਇਆ। ਇੱਧਰ ਆ ਮੇਰੇ ਕੋਲ ਆ।
ਪਲਕਾਂ ਤੇ ਵਿਖਾ ਲਈਆਂ ਨੀ। ਐ ਕਰ ਅੱਖਾਂ ਨੂੰ।
ਆਹੋ ਸੱਚ ਓਏ, ਮੈਂ
ਲੈ ਵੀ ਬੰਦੇ ਐਕਸਪਰਟ ਹੋ ਗਏ, ਵੇਖ ਲੈ ਹੁਣ।
ਹਾਂਜੀ, ਹਾਂਜੀ।
ਹੈਂ ਦੀਪੂ?
ਮੈਂ ਕਹਿੰਦਾ ਥੋੜੀ ਬਹੁਤੀ ਪੂਰੀ ਆ ਗਈ।
ਵਧੀਆ ਵਧੀਆ ਜਾਚ ਆ ਗਈ।
ਮੈਂ ਵੀ ਜਾਚ ਸਿੱਖਣੀ ਹੁਣ।
ਸਿੱਖ ਲਓ, ਸਿੱਖ ਲਓ, ਸਾਰਾ ਟੱਬਰ ਹੀ।
ਸਹੀ ਗੱਲ।
ਅੱਗੇ ਸਾਰਾ ਟੱਬਰ ਵਲੌਗਰ ਬਣਿਆ ਹੋਣਾ ਮੰਜੋ।
ਸਹੀ ਗੱਲ। ਕੋਈ ਗੱਲ ਨਹੀਂ, ਚੱਲਦਾ ਵਾ ਇੰਨਾ ਕੁ। ਕਿਉਂ ਫਤਿਹ?
ਓਕੇ ਕਰ ਦੇ, ਓਕੇ। ਓਏ ਇਸੇ ਭਾਸ਼ਾ 'ਚ ਕਰਦਾ ਵਾ, ਤੁਹਾਨੂੰ ਸਮਝ ਨਹੀਂ ਲੱਗਣੀ।
ਇਹ ਕੀ ਮੰਗਣ ਡਿਆ?
ਇਹ ਭਾਜੀ, ਚੱਲੀਏ ਬਾਹਰ ਫਿਰ। ਬਾਹਰ ਤੇ ਧੁੱਪ ਵੀ ਨਹੀਂ ਲੱਗੀ ਹੈਗੀ। ਬਾਹਰ ਧੁੱਪ ਵੀ ਨਹੀਂ ਲੱਗੀ। ਕਿੱਥੇ ਜਾਣਾ ਈ ਹੁਣ? ਅੱਜ ਕੋਠੇ ਤੇ ਵੀ ਨਹੀਂ ਜਾਣਾ ਹੋਣਾ। ਅੱਜ ਕੋਠੇ ਤੇ ਵੀ ਨਹੀਂ ਜਾਣਾ ਪੁੱਤ। ਜਾਉ ਵੀ। ਥੋੜਾ ਕੰਮ ਆ, ਆਧਾਰ ਕਾਰਡ ਦਾ ਕੰਮ ਜਿਹਾ ਕਰਾਉਣਾ ਵਾ, ਉਹ ਕਰਾ ਲਈਏ। ਹਾਂਜੀ, ਕਿੱਧਰ ਕਿੱਧਰ ਤਿਆਰੀ ਹੋਣ ਡਈ ਆਉਣ ਦੀ ਹੁਣ? ਕਿੱਧਰ ਕਿੱਧਰ ਦੱਸੋ, ਕਿੱਧਰ ਕਿੱਧਰ? ਉਹ ਡਿੱਗ ਨਾ ਪਈਂ। ਲੈ ਵੀ ਰੋਟੀ ਆਪਣੀ ਆ ਗਈ ਆ, ਆ ਜਾਓ। ਫਤਿਹ ਰੋਟੀ ਖਾਊਗਾ ਦਾਲ ਦੇ ਨਾਲ, ਦਾਲ ਦੇ ਨਾਲ ਫੁਲਕੇ ਖਾਊਗਾ ਫਤਿਹ। ਖਾਊਗਾ ਨਾ? ਖਾਓਗੇ ਨਹੀਂ? ਫੁਲਕੇ ਖਾਊਗਾ ਫਤਿਹ ਦਾਲ ਨਾਲ। ਆ ਕੀ ਵਾਲਾ ਹਾਥੀ ਫਤਿਹ, ਹਾਥੀ ਆ ਲੈ, ਫੜ ਲਾ ਹਾਥੀ ਨੂੰ। ਹਾਂ, ਦਰ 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 ਨਹੀਂ ਤਰ ਕੀ ਤੇਤਰ। ਕਿੰਨਾ ਇਹਨੇ ਗਾਹ ਪਾਇਆ ਵੇ ਇੱਥੇ। ਲੈ ਫੜ। ਕਿੱਥੇ ਚੱਲੇ ਜੇ? ਕਿੱਧਰ?
ਵਾਂਢੇ।
ਲੈ ਵਾਂਢੇ ਚੱਲੀ ਤੇਰੀ ਮਾਂ ਤੈਨੂੰ ਛੱਡ ਕੇ।
ਮੈਂ ਪਾਣਾ ਸੌਕਸ।
ਹੂੰ।
ਸੌਕਸ।
ਹੂੰ, ਜਰਾਬਾਂ, ਸਿੱਧਾ ਜਰਾਬਾਂ ਕਵੇ ਬੰਦਾ। ਪਹਿਲਾਂ ਜਰਾਬਾਂ ਹੀ ਕਹਿੰਦੇ ਸੀ।
ਹੁਣ ਸੌਕਸ ਹੋ ਗਿਆ।
ਸੌਕਸ ਨਹੀਂ ਹੋ ਗਏ, ਜਰਾਬਾਂ ਹੀ ਰਹੀਆਂ। ਕਿਉਂ ਫਤਿਹ? ਠੋਸ ਪੰਜਾਬੀ ਜਰਾਬਾਂ ਹੀ ਆ। ਲੈ ਵੀ ਆਪਾਂ ਚੱਲੇ ਆਂ ਮੈਡੀਸਨ ਲੈਣ ਵਾਸਤੇ ਆਪਣੀ। ਮੈਂ ਆਪਣੀ ਮੈਡੀਸਨ ਲੈਣ ਚੱਲਿਆ ਵਾਂ। ਕਾਲਾ ਨੰਗਲ ਹੈਗਾ ਨਾ ਮੋੜ, ਕਾਲਾ ਨੰਗਲ ਪਿੰਡ,
ਪਿੰਡ।
ਕਾਲੇ ਨੰਗਲ ਪਿੰਡ ਚੱਲੇ ਆ।
ਨਾਲੇ ਜਾ।
ਚਲੋ ਕਾਲੇ ਨੰਗਲ ਪਿੰਡ ਚੱਲੇ ਆ। ਚਲੋ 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 ਚਲੋ। ਪਾਪਾ ਦੀ ਸਿਰ ਦਰਦ ਹੋਣ ਡਈ ਹੈ ਨਾ, ਦਾਈ ਲਿਆਈ ਹੈ, ਦਾਈ ਦਾਈ ਦਾਈ। ਉਹ ਘੁੰਮ ਕੇ ਵੇਖਣ ਡਿਆ ਕਿੱਧਰ, ਕਦੀ ਐਂ ਨੂੰ ਕਦੀ ਓਂ ਨੂੰ। ਮਫਲਰ ਬੰਨ੍ਹੀ ਇਹਦੇ ਵਧੀਆ। ਚਲੋ ਮਫਲਰ ਬੰਨ੍ਹੀਏ ਆਹ ਵਾਲਾ।
ਇਹਨੇ ਲਾ ਤਾ ਨਾ ਉੱਥੇ।
ਵਧੀਆ ਬੰਨ੍ਹਦੇ, ਵਧੀਆ ਵਧੀਆ। ਇੱਧਰ ਅਸੀਂ ਐਸ ਲੋ ਕਰਕੇ ਇੱਧਰ।
ਉਹ ਲੈ, ਇੱਧਰ ਵੇਖੋ। ਪਿੰਕ ਕੈਪ ਤੇ ਪਿੰਕ ਹੀ ਆ।
ਬੇਬੀ ਪਿੰਕ, ਇਹ ਤਾਂ ਬੇਬੀ ਪਿੰਕ ਨਹੀਂ ਲੋਟ ਆਉਣ ਦਿੰਦਾ। ਬੇਬੀ ਪਿੰਕ, ਬੇਬੀ ਪਿੰਕ। ਕਿਉਂ ਫਤਿਹ? Baby pink, ਹਰ ਇੱਕ ਚੀਜ਼ ਬੇਬੀ ਪਿੰਕ। ਫਤਿਹ ਨੂੰ ਬੁਲਟ ਲੈ ਕੇ ਦੇਣਾ ਬੇਬੀ ਪਿੰਕ ਦਾ। ਹਾਂ ਫਤਿਹ, ਬੇਬੀ ਪਿੰਕ ਬੁਲਟ ਹੁੰਦਾ ਨਹੀਂ ਨਾ?
ਬੇਬੀ ਪਿੰਕ ਨਹੀਂ।
ਨਹੀਂ ਹੁੰਦਾ ਬੁਲਟ ਬੇਬੀ ਪਿੰਕ।
ਮਹਿੰਦੀ ਜਿਹਾ ਕਲਰ ਹੁੰਦਾ ਵਾ। ਕਿਤੇ ਬੰਦਾ ਸਵੇਰੇ ਉੱਠ ਕੇ ਕਿਤੇ ਬਰੱਸ਼ ਕਰਦਾ, ਕਿਤੇ ਕੁਛ ਨਹੀਂ ਹਾਲ, ਰੰਗ ਕਿਤੇ ਕਾਲਾ ਕਰ ਲਿਆ, ਕਿਤੇ ਰੰਗ ਕਿਤੇ ਕਿਤੇ ਉੱਤੋਂ ਪੈਂਦਾ ਆਵੇ ਕਿਤੇ ਬੰਦੇ ਦਾ, ਕਿਤੇ ਪਤਾ ਲੱਗੇ ਕਿ ਕਿਤੇ ਅੰਗਰੇਜ਼ ਵਾ ਕਿਤੇ।
Facial ਹੋਣ ਡਿਆ।
ਚਲੋ ਅਗਾਂਹ ਚੱਲੀਏ ਹੁਣ, ਫੇਸ਼ੀਅਲ ਕਰਨ ਡਏ।
ਇਦਾਂ ਤੇ ਬੜਾ ਖੁਸ਼ ਹੁੰਦਾ।
ਚਲੋ ਉੱਠੋ।
ਚੱਲ ਬਸ ਹੁਣ ਪੁੱਤ, ਬੜਾ ਫੇਸ਼ੀਅਲ ਹੋ ਗਿਆ ਉਹ। ਚੱਲ ਮੂੰਹ ਸਾਫ਼ ਕਰਤਾ।
ਸਿਰ ਨੂੰ ਤੇਲ ਲਾਉਣਾ ਮਸਾ ਇਹਦਾ।
ਲਾਉਣਾ।
ਤੇਲ ਲਾ ਦੀ ਸਿਰ ਨੂੰ।
ਲੱਗਾ ਹੀ ਇਹਦੇ।
ਘਿਓ ਲਾ ਦੇ ਮਸਾ ਨਹੀਂ ਤੇ। ਵਾਲ ਕਿੱਦਾਂ ਉੱਡੇ ਰੁੱਖੇ ਜਿਹੇ ਵਾਲ ਵਾ ਇਹਦੇ। ਕਿੱਥੇ ਚੱਲੇ ਆ? ਇੱਧਰ ਆ ਜਾ। ਬੈਗ 'ਚ ਵੇਖਣ ਡਿਆ ਕੀ ਕੀ ਮਟੀਰੀਅਲ ਵਾ ਬੈਗ ਦੇ ਵਿੱਚ।
ਇਹਨੇ ਕੈਪ, ਉਹ ਘੁੰਮਣਾ ਵਾਲੀ ਕੈਪ ਪਾਉਂਦਾ ਨਹੀਂ, ਉਹ ਸਗੋਂ ਸੋਹਣੀ ਲੱਗਦੀ ਜਿਹੜੀ ਉਹ ਦੋ ਹੁੰਦੀਆਂ।
ਮਟੀਰੀਅਲ ਤੇ ਕੋਈ ਵੀ ਨਹੀਂ ਹੈ। ਉਹ ਲਾ ਦਿੰਦਾ ਜਿਹੜੀ ਉਹ।
ਉਦਣ ਉੱਥੇ ਮੈਨੂੰ ਬੜੀ ਪਸੰਦ ਆਈ, ਮੈਂ ਕਿਹਾ ਖੜਦੀ ਆਂ।
ਪਰੇ ਲਾ ਦਿੰਦਾ ਵਾ ਨਾ।
ਕਿਉਂਕਿ ਉਹ ਦੋਨਾਂ ਵਾਸਤੇ ਹੁੰਦੀ, ਗਰਲ ਉਹ ਬੁਆਏ ਵਾਸਤੇ ਦੋਨਾਂ ਵਾਸਤੇ, ਇਹ ਤੇ ਪਾਉਂਦਾ ਹੀ ਨਹੀਂ ਇਹਦੇ। ਹੁਣ ਪਰਸ ਪਸੰਦ ਆ ਗਿਆ ਜੀ। ਇਹ 'ਚ ਤੇਰੇ ਡਾਈਪਰ ਹੀ, ਇਹ 'ਚ ਨਹੀਂ ਕੋਈ ਹੈਗੀ ਵੈਰਾਈਟੀ ਉਹੋ ਜੀ। ਚੱਲ ਆ ਕੈਪ ਪਾਓ।
ਤੇਲ ਲਾ ਦੇਣਾ ਮਸਾ।
ਤੇਲ ਹੁਣ ਪਤਾ ਨਹੀਂ ਕਿੱਥੇ ਦੇ, ਇੱਥੇ ਤੇ ਰੱਖਿਆ ਹੈ ਕੌਲੀ।
ਪਤਾ ਨਹੀਂ ਕਿੱਥੇ ਰੱਖੀ।
ਬਹਿੰਦਾ ਨਹੀਂ ਨਾ, ਇੱਥੇ ਆਉਂਦਾ ਨਹੀਂ ਨਾ। ਚੱਲ।
ਚਲੋ ਆਪਾਂ ਹੁਣ ਮਿਲਦੇ ਹਾਂ, ਲੈ ਆਈਏ ਮੈਡੀਸਨ। ਓਕੇ ਡਨ। ਟਾਈਮ ਹੋ ਗਿਆ ਵੇਖੋ, 1:15 ਹੋ ਚੁੱਕਾ।